ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਮੂਹ ਸੰਗਤ ਔਰ ਅਵਾਮ ਨੂੰ ਬੇਨਤੀ ਹੈ ਦਾਸ ਵੱਲੋਂ, ਸੁਖਜੀਤ ਸਿੰਘ ਬਾਬਾ ਜੋਗੀ, ਗੱਦੀ ਨਸ਼ੀਨ ਬਾਬਾ ਸ਼ਾਹ ਹੁਸੈਨ ਜੀ ਵੱਲੋਂ ਦਰਬਾਰ ਤੋਂ ਬੋਲ ਰਹੇ ਹਾਂ ਵੀ ਔਰ ਆਉਣ ਵਾਲੇ ਜਿਹੜੇ ਆ ਆਪਣੇ ਦੀਵਾਲੀ ਔਰ ਬੰਦੀ ਛੋੜ ਆ, ਇਹਦੇ ਵਿੱਚ ਰੰਗੀਨ ਦੀਵਾਲੀ ਮਨਾਈ ਜਾਵੇ, ਕਿਉਂਕਿ ਜ਼ਿਆਦਾ ਪ੍ਰਦੂਸ਼ਣ ਨਾ ਖਿਲਾਰੋ ਔਰ ਆਪਣੇ ਮਾਂ ਪਿਓ ਦੀ ਇੱਜ਼ਤ ਕਰੋ ਔਰ ਉਹਨਾਂ ਦੇ ਆਖੇ ਲੱਗੋ। ਵੱਡੇ ਫੁੱਲ ਝੜੀਆਂ ਪਟਾਕੇ ਨਾ ਵੱਡੇ ਵੱਡੇ ਚਲਾਓ। ਰੰਗੀਨ ਦੀਵਾਲੀ ਦਾ ਮਤਲਬ ਹੁੰਦਾ ਕੋਈ ਫੁੱਲ ਬੂਟੇ, ਹਰ ਬੱਚਾ ਇੱਕ ਇੱਕ ਦੋ ਦੋ ਫੁੱਲ ਬੂਟੇ ਰੋਡਾਂ ਤੇ, ਘਰ 'ਚ ਜਗ੍ਹਾ ਘਰੇ, ਪੈਲੀ 'ਚ ਜਗ੍ਹਾ ਪੈਲੀ ਦੇ ਵਿੱਚ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਮੂਹ ਸੰਗਤ ਔਰ ਅਵਾਮ ਨੂੰ ਬੇਨਤੀ ਹੈ ਦਾਸ ਵੱਲੋਂ, ਸੁਖਜੀਤ ਸਿੰਘ ਬਾਬਾ ਜੋਗੀ, ਗੱਦੀ ਨਸ਼ੀਨ ਬਾਬਾ ਸ਼ਾਹ ਹੁਸੈਨ ਜੀ ਵੱਲੋਂ ਦਰਬਾਰ ਤੋਂ ਬੋਲ ਰਹੇ ਹਾਂ ਵੀ ਔਰ ਆਉਣ ਵਾਲੇ ਜਿਹੜੇ ਆ ਆਪਣੇ ਦੀਵਾਲੀ ਔਰ ਬੰਦੀ ਛੋੜ ਆ, ਇਹਦੇ ਵਿੱਚ ਰੰਗੀਨ ਦੀਵਾਲੀ ਮਨਾਈ ਜਾਵੇ, ਕਿਉਂਕਿ ਜ਼ਿਆਦਾ ਪ੍ਰਦੂਸ਼ਣ ਨਾ ਖਿਲਾਰੋ ਔਰ ਆਪਣੇ ਮਾਂ ਪਿਓ ਦੀ ਇੱਜ਼ਤ ਕਰੋ ਔਰ ਉਹਨਾਂ ਦੇ ਆਖੇ ਲੱਗੋ। ਵੱਡੇ ਫੁੱਲ ਝੜੀਆਂ ਪਟਾਕੇ ਨਾ ਵੱਡੇ ਵੱਡੇ ਚਲਾਓ। ਰੰਗੀਨ ਦੀਵਾਲੀ ਦਾ ਮਤਲਬ ਹੁੰਦਾ ਕੋਈ ਫੁੱਲ ਬੂਟੇ, ਹਰ ਬੱਚਾ ਇੱਕ ਇੱਕ ਦੋ ਦੋ ਫੁੱਲ ਬੂਟੇ ਰੋਡਾਂ ਤੇ, ਘਰ 'ਚ ਜਗ੍ਹਾ ਘਰੇ, ਪੈਲੀ 'ਚ ਜਗ੍ਹਾ ਪੈਲੀ ਦੇ ਵਿੱਚ ਲਾਓ।